ਲੁਧਿਆਣਾ ਦੇ ਵਿੱਚ ਈਸਟ ਹਲਕੇ ਦੇ ਕਾਂਗਰਸ ਆਫਿਸ ਦੇ ਵਿੱਚ ਤੁਹਾਨੂੰ ਬੁਲਾ ਕੇ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ। ਕੀ ਜ਼ਿੰਮੇਵਾਰੀ ਦਿੱਤੀ ਗਈ ਹੈ ਜੀ ਅੱਜ?
ਅੱਜ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਜੀ, ਉਹਨਾਂ ਵੱਲੋਂ ਮੀਡੀਆ ਇੰਚਾਰਜ ਲਗਾਇਆ ਗਿਆ ਲੁਧਿਆਣੇ ਦਾ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਾਂਗਰਸ ਪਾਰਟੀ ਦੇ ਅਹੁਦੇਦਾਰਾਂ ਦਾ ਔਰ ਹਾਈ ਕਮਾਨ ਦਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਮੀਡੀਆ ਅਦਾਰੇ ਦੇ ਵਿੱਚ ਜੁੜਿਆ ਹੋਇਆ ਸੀ ਅਤੇ ਜਿਸ ਕਾਰਨ ਇਹ ਵੱਡੀ ਜ਼ਿੰਮੇਵਾਰੀ ਮਿਲੀ ਹੈ। ਤਾਂ ਮੈਂ ਤਨ ਮਨ ਦੇ ਨਾਲ ਇਹ ਜ਼ਿੰਮੇਵਾਰੀ ਨਿਭਾਵਾਂਗਾ ਕਿ ਜਿਹੜੇ ਪੰਜਾਬ ਦੇ ਮੁੱਦੇ ਆ, ਉਹ ਲੋਕਾਂ ਤੱਕ ਜਿਹੜੇ ਪਹਿਲੇ ਵੀ ਅਸੀਂ ਦਿਖਾਉਂਦੇ ਆਏ ਹਾਂ ਮੀਡੀਆ ਦੇ ਵਿੱਚ ਅਤੇ ਹਮੇਸ਼ਾ ਹੀ ਦਿਖਾਉਂਦੇ ਕਿ ਜਿਹੜੀ ਆਵਾਜ਼ ਆ ਸਾਡੀ ਇਹ ਮੀਡੀਆ ਦੀ, ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਆਪਾਂ ਜੋ ਰੋਡਾਂ 'ਤੇ ਉਤਰਾਂਗੇ, ਤਾਂ ਤਨਦੇਹੀ ਦੇ ਨਾਲ ਜੋ ਇਹ ਜ਼ਿੰਮੇਵਾਰੀ ਨੂੰ ਨਿਭਾਊਂਗਾ।
ਐਸੀ ਕੀ ਕਾਬਲੀਅਤ ਤੁਸੀਂ ਦੇਖੀ, ਐਸੀ ਕੀ ਖੂਬੀ ਦੇਖੀ ਕਾਂਗਰਸ ਪਾਰਟੀ ਦੇ ਵਿੱਚ ਜਿਹਦੇ ਕਰਕੇ ਤੁਸੀਂ ਇੱਕ ਕਾਂਗਰਸ ਪਾਰਟੀ ਦਾ ਪਲੇਟਫਾਰਮ ਹੀ ਜਿਹੜਾ ਚੁਣਿਆ?
ਇਹਦੇ 'ਚ ਕਾਫੀ ਜ਼ਿੰਮੇਵਾਰੀਆਂ ਦੇਖੀਆਂ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜੇ ਜਿਹੜੇ MLA ਰਹੇ ਆ ਸੰਜੇ ਤਲਵਾੜ ਜੀ, ਐਕਸ MLA ਹੋਣਾ ਅਤੇ ਜ਼ਿਲ੍ਹਾ ਪ੍ਰਧਾਨ ਉਹਨਾਂ ਲਗਾਇਆ ਕਿ ਬਹੁਤ ਵੱਡੀ ਜੋ ਜ਼ਿੰਮੇਵਾਰੀ ਨਿਭਾ ਚੁੱਕੇ। ਹਲਕਾ ਈਸਟ ਦੇ ਵਿੱਚ ਉਹਨਾਂ ਨੇ ਜੋ ਕਿ ਐਸੇ ਜਿਹੜੇ ਕੰਮ ਨਹੀਂ ਵੀ ਹੋ ਰਹੇ ਸੀ ਤਾਂ ਕਾਫੀ ਸਾਲਾਂ ਤੋਂ ਉਹ ਹੋ ਰਹੇ ਆ, ਅਤੇ ਹੁਣ ਜਾ ਕੇ ਵੀ ਜਿਹੜੇ ਨਹੀਂ ਵੀ ਹੋ ਰਹੇ, ਉਹ ਵੀ ਹੁਣ ਤੱਕ ਹੋ ਰਹੇ ਹੈਗੇ ਆ। ਕਿਉਂਕਿ ਕੋਲੇਜ ਦੀ ਗੱਲ ਕਰ ਲਈਏ ਆਪਾਂ, ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਈਸਟ 'ਚ ਪਹਿਲਾ ਕੋਲੇਜ ਬਣਿਆ ਸੀ, ਜਿਹੜਾ ਕਿ ਉਹ ਸ੍ਰੀ ਸੰਜੇ ਤਲਵਾੜ ਜੀ ਨੇ ਇੱਥੇ ਲਿਆਂਦਾ ਸੀ। ਉਸ ਤੋਂ ਬਾਅਦ ਜਿਹੜੇ ਐਮੀਨੈਂਸ ਸਕੂਲ ਬਣੇ ਹੈਗੇ ਆ, ਉਹ ਕਾਂਗਰਸ ਪਾਰਟੀ ਦੀ ਹੀ ਦੇਣ ਹੈ, ਕਿਉਂਕਿ ਮੌਜੂਦਾ ਸਰਕਾਰ ਹੈ, ਉਹ ਕਹਿ ਰਹੀ ਸੀ ਕਿ ਇਹ ਅਸੀਂ ਲਿਆਂਦੇ ਆ, ਲੇਕਿਨ ਇਹ ਸੈਂਟਰ ਗੌਰਮੈਂਟ ਦੇ ਥਰੂ ਸੰਜੇ ਤਲਵਾੜ ਜੀ ਵੱਲੋਂ ਹੀ ਲਿਆਂਦੇ ਗਏ ਸੀ। ਤਾਂ ਆਉਣ ਵਾਲੇ ਜਿਹੜੇ ਸਕੂਲ ਪੈਂਡਿੰਗ ਹੈਗੇ, ਉਹ ਲੱਗਦਾ ਕਿ ਜੋ ਜ਼ਿੰਮੇਵਾਰੀ ਅੱਜ ਸਾਨੂੰ ਦਿੱਤੀ ਹੈ, ਅਸੀਂ ਉਹ ਵੀ ਜਨਤਾ ਤੱਕ ਆਵਾਜ਼ ਨੂੰ ਸੰਜੇ ਤਲਵਾੜ ਜੀ ਦੀ ਪਹੁੰਚਾਵਾਂਗੇ, ਤਾਂ ਬਹੁਤ ਜਲਦੀ ਉਹ ਵੀ ਸਕੂਲ ਤਿਆਰ ਹੋ ਕੇ ਜਨਤਾ ਦੇ ਰੂਬਰੂ ਕਰਾਂਗੇ।
ਸੰਦੀਪ ਜੀ, ਤੁਸੀਂ ਇੱਕ ਮੀਡੀਆ ਪਰਸਨ ਹੋ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੱਦਾਂ ਦੀ ਸਿਚੁਏਸ਼ਨ ਆਉਂਦੀ ਹੈ ਜਿਹਦੇ ਵਿੱਚ ਕਾਂਗਰਸ ਪਾਰਟੀ ਦੀ ਕਿਤੇ ਨਾ ਕਿਤੇ ਕੋਈ ਗਲਤੀ ਹੁੰਦੀ ਹੈ, ਤਾਂ ਕੀ ਤੁਸੀਂ ਇੱਕ ਅਹੁਦੇਦਾਰ ਹੋਣ ਦੇ ਨਾਤੇ ਪਾਰਟੀ ਦਾ ਸਾਥ ਦਿਓਗੇ ਜਾਂ ਨਿਰਪੱਖ ਉਸ ਮੁੱਦੇ ਤੇ ਜਿਹੜਾ ਲੋਕਾਂ ਦੇ ਵਿੱਚ ਲੈ ਕੇ ਆਉਂਗੇ?
ਦੇਖੋ, ਪੂਰੀ ਕੋਸ਼ਿਸ਼ ਕਰਾਂਗੇ। ਪਹਿਲੇ ਤਾਂ ਕਾਂਗਰਸ ਪਾਰਟੀ ਦੇ ਤੱਕ ਆਪਾਂ ਨਿਰਪੱਖ ਹੋ ਕੇ ਚੱਲਾਂਗੇ, ਕਿਉਂਕਿ ਕਾਂਗਰਸ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈਗੀ, ਕਿਉਂਕਿ ਕਾਂਗਰਸ ਪਾਰਟੀ ਨੇ ਹੀ ਇਸ ਲੈਵਲ ਤੱਕ ਪਹੁੰਚਾਇਆ, ਅਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਹਿਲੇ ਤਾਂ ਕਾਂਗਰਸ ਪਾਰਟੀ ਕਦੀ ਕਿਸੇ ਦੇ ਹੱਕਾਂ ਦੇ ਵਿੱਚ ਗਲਤ ਉਤਰਦੀ ਨਹੀਂ ਹੈਗੀ। ਅਗਰ ਉਤਰੇਗੀ ਤਾਂ ਉਹ ਵੱਡੇ ਅਧਿਕਾਰੀਆਂ ਨਾਲ ਗੱਲ ਕੀਤੀ ਜਾਏਗੀ ਕਿ ਇੱਥੇ ਜਿੱਥੇ ਗਲਤੀ, ਦੇਖੋ ਕਿ ਇਨਸਾਨ ਤੋਂ ਗਲਤੀ ਹੁੰਦੀ ਆ, ਉਹ ਗਲਤੀ ਕਿਸੇ ਤੋਂ ਵੀ ਹੋ ਸਕਦੀ ਆ, ਇਸ ਲਈ ਉਸ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਆਪਾਂ ਕਾਂਗਰਸ ਪਾਰਟੀ ਦੇ ਵਿੱਚ ਜਿੱਦਾਂ ਪਾਰਟੀ ਦੇ ਲਈ ਸੇਵਾ ਕਰਦੇ ਆ ਰਹੇ ਹਾਂ ਅਤੇ ਕਰਾਂਗੇ।